ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਰਦਾਰ ਅਰਸ਼ਦੀਪ ਸਿੰਘ ਸੰਘਾ, ਪਿੰਡ ਚੀਮਾ ਤੋਂ ਬਿਲੋਂਗ ਕਰਦਾ ਹਾਂ ਜੀ। ਦੋ ਹਜ਼ਾਰ ਬਾਈ ਦੇ ਵਿੱਚ ਮੈਂ ਗ੍ਰੈਜੂਏਸ਼ਨ ਕੀਤੀ ਸੀ। ਆਫਟਰ ਗ੍ਰੈਜੂਏਸ਼ਨ ਮੈਂ ਪੀਟੀਈ ਕੀਤੀ, ਉਣਾਨਵੇਂ ਓਵਰਆਲ ਸਕੋਰ ਆਏ ਸੀਗੇ ਤੇ ਉਹਦੇ ਵਿੱਚੋਂ ਦੋ ਰਿਫਿਊਜ਼ਲਾਂ ਆ ਗਈਆਂ ਸੀਗੀਆਂ ਸਟੱਡੀ ਦੀਆਂ। ਮੈਂ ਬਹੁਤ ਜ਼ਿਆਦਾ ਡਿਸਅਪੁਆਇੰਟ ਹੋ ਗਿਆ ਸੀਗਾ ਤੇ ਮੇਰੇ ਕਜ਼ਨ ਨੇ ਰਿਕਮੈਂਡ ਕੀਤਾ ਵੀ ਬੈਟਰ ਸਕਿੱਲ ਵਿਜ਼ਿਟ ਕਰੋ, ਐਟਲੀਸਟ ਸਿਮਰ ਸਰ ਦੀ ਗਾਈਡੈਂਸ ਲਓ। ਫਿਰ ਮੇਰੀ ਭੈਣ ਨੇ ਸਪਾਂਸਰ ਕੀਤਾ ਸੀਗਾ। ਫਾਈਨਲੀ ਅਸੀਂ ਟੂਰਿਸਟ ਵੀਜ਼ਾ ਲੈ ਲਿਆ ਵਾ ਤੇ ਹੁਣ ਮੇਰਾ ਕੈਨੇਡਾ ਦਾ ਸੁਪਨਾ ਮਤਲਬ ਕਿ ਪੂਰਾ ਹੋ ਜਾਊਗਾ।
ਮੇਰੀ ਬੇਟੀ ਕੈਨੇਡਾ ਦੇ ਵਿੱਚ ਤਿੰਨ ਸਾਲ ਹੋ ਗਏ ਗਈ ਨੂੰ। ਮੈਂ ਉਹਨੂੰ ਮਿਲਣਾ ਚਾਹੁੰਦੀ ਸੀ। ਬਹੁਤ ਸੁਪਨਾ ਸੀ ਕਿ ਮੈਂ ਆਪਣੀ ਬੇਟੀ ਨੂੰ ਮਿਲ ਸਕਾਂ ਛੇਤੀ ਤੋਂ ਛੇਤੀ, ਤੇ ਮੈਨੂੰ ਇਹ ਵੀ ਬਹੁਤ ਜ਼ਿਆਦਾ ਸੀਗਾ ਕਿ ਮੇਰੇ ਬੱਚੇ ਦੋਵੇਂ ਇਕੱਠੇ ਕੈਨੇਡਾ ਦੇ ਵਿੱਚ ਹੋ ਜਾਣ ਤੇ ਇਹਨਾਂ ਨੂੰ ਪਰਮਾਤਮਾ ਤਰੱਕੀਆਂ ਬਖਸ਼ੇ, ਤੇ ਮੇਰਾ ਸੁਪਨਾ ਪਰਮਾਤਮਾ ਨੇ ਪੂਰਾ ਕੀਤਾ। ਮੈਨੂੰ ਅੱਜ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਬੱਚੇ ਇਕੱਠੇ ਕੈਨੇਡਾ ਦੇ ਵਿੱਚ ਰਹਿਣਗੇ ਤੇ ਮੈਂ ਆਪਦੇ ਬੱਚਿਆਂ ਨੂੰ ਮਿਲ ਸਕਦੀ ਹਾਂ।
ਕਈ ਕਹਿੰਦੇ ਆਹ ਚਿਹਰਾ, ਕਹਿੰਦੇ ਆਹ ਚਿਹਰਾ ਜਮਾਂ ਤੇਰੇ ਚਿਹਰੇ ਵਰਗਾ ਆ। ਮਾਂ, ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ।